ਹਾਂਜੀ, ਕਿੱਥੋਂ ਆਏ ਤੁਸੀਂ?
पानीपत, हरियाणा।
ਪਾਣੀਪਤ ਹਰਿਆਣੇ ਤੋਂ ਜੀ। ਕੀ ਗੱਲ ਸੀਗੀ ਤੁਹਾਨੂੰ?
आ, सितंबर दो हज़ार तेईस नहीं, अगस्त दो हज़ार तेईस से ना पेट में दिक्कत हो रही थी।
ठीक है।
तो सभी डॉक्टरों को दिखा लिया, वहाँ से भी कोई इलाज नहीं आया। सत्तर अस्सी हज़ार रुपये लग गया हॉस्पिटलों में।
तो नाम नाम क्या है आपका?
सनी शर्मा।
ठीक है, पानीपत से आए हैं।
हाँ जी।
मतलब कितने टाइम से ये था, मतलब ऐसे पेट खराब?
आ, सितंबर से ही था, पता नहीं लग पा रहा था कि क्या है क्या नहीं है। डॉक्टर भी परेशान हो रहे, डॉक्टर का रिपोर्ट नॉर्मल है।
तो इस स्थान का आपको कैसे पता चला?
आ, मतलब कि अचानक से मेरे पास ये वीडियो आई थी फेसबुक पे, तो फिर उसके बाद फिर रात को हम ग्यारह बजे निकल गए थे घर से कल।
ठीक है। तो आज नहीं, पहली पहली बार ही आए हैं आज?
आज पहली बार ही आए हैं।
और कितने टाइम से ये पेट आपका ठीक हो गया अभी?
अभी मुश्किल से मुश्किल पंद्रह दस मिनट, दस मिनट नहीं आए हुए तो सुबह पाँच बजे आ गए थे
कितना टाइम हो गया अभी आपको आपको आए? ठीक है।
और पंद्रह बीस मिनट हुए हैं बस, ठीक हो गया।
मतलब अभी ठीक है आप सभी?
हाँ,
तो पहले दवाई भी खा, खाई थी आपने?
दवाइयाँ बहुत खाई हैं, असर नहीं करी है।
मतलब असर नहीं किया। तो अभी मतलब जहाँ अभी आप ठीक है सब?
हाँ, अभी तो ठीक है।
ਠੀਕ ਹੈ, ਧੰਨਵਾਦ। ਹਾਂਜੀ, ਕਿੱਥੋਂ ਆਏ ਤੁਸੀਂ ਜੀ?
ਸ੍ਰੀ ਵਾਲੀ ਸਾਹਿਬ ਤੋਂ।
ਕੀ ਨਾਮ ਤੁਹਾਡਾ?
ਕਵਲਜੀਤ।
ਇਹ ਸਗਰਿਆਲੀ ਕਿਹੜਾ ਜ਼ਿਲ੍ਹੇ 'ਚ ਪੈ ਜਾਂਦਾ?
ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ ਤੋਂ। ਤੇ ਮਤਲਬ ਅੱਜ ਪਹਿਲੀ ਵਾਰ ਆਏ ਹੋ?
ਅੱਜ ਪਹਿਲੀ ਵਾਰ।
ਤੇ ਇਸ ਦਰਬਾਰ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਵੀਡੀਓ ਵੇਖੀ ਸੀ।
ਤੇ ਕੀ ਗੱਲਬਾਤ ਸੀ ਤੁਹਾਨੂੰ?
ਤੇ ਲੱਤਾਂ 'ਚ ਦਰਦ, ਮੋਹਰਾਂ 'ਚ ਦਰਦ ਨਿਕਲਦੀ, ਲੱਤ 'ਚ ਦਰਦ ਨਿਕਲਦੀ ਸੀ।
ਅੱਛਾ ਜੀ।
ਬਹੁਤ ਦਵਾਈ ਖਾਧੀ, ਕੋਈ ਫਰਕ ਨਹੀਂ ਪੈਂਦਾ।
ਕਿੰਨੇ ਕੁ ਸਾਲ ਪੁਰਾਣੀ ਦਰਦ ਸੀ?
ਪੁਰਾਣੀ ਦੋ ਤਿੰਨ ਸਾਲ ਹੋ ਚਲੇ ਆ।
ਅੱਛਾ ਜੀ, ਦਵਾਈਆਂ ਖਾਧੀਆਂ?
ਦਵਾਈਆਂ ਖਾਈ ਦੀਆਂ, ਇਸ ਤਰ੍ਹਾਂ ਕਿ ਮਤਲਬ ਮਾੜਾ ਮੋਟਾ ਅਸਰ ਜਿਹਾ ਰਹਿੰਦਾ ਸੀਗਾ।
ਅੱਛਾ ਜੀ।
ਹਾਂ।
ਤੇ ਇੱਥੇ ਮਤਲਬ ਕਿੱਦਾਂ ਮਤਲਬ ਤੁਹਾਨੂੰ ਮਤਲਬ ਪਤਾ ਲੱਗਾ ਇਸ ਦਰਬਾਰ?
ਹਾਂਜੀ, ਪਤਾ ਲੱਗਾ ਵੀਡੀਓ ਤੇ ਵੀ ਮਤਲਬ ਲੱਭ ਕੇ ਐਡਰੈਸ ਲੈ ਕੇ ਹੀ ਪਹੁੰਚੇ ਹਾਂ।
ਅੱਛਾ, ਵੀਡੀਓ ਦੇਖ ਕੇ। ਤੇ ਕਿੰਨੇ ਚਿਰ 'ਚ ਮਤਲਬ ਠੀਕ ਹੋ ਗਈ ਇੱਥੇ ਹੁਣ ਤੁਸੀਂ?
ਉਸ ਜਦੋਂ ਮੈਂ ਬਾਹਰੋਂ ਗਈ ਹਾਂ, ਮੇਰੇ ਦਰਦ ਨਿਕਲਦੀ ਉੱਠ ਕੇ ਗਈ ਹਾਂ, ਤੇ ਜਦੋਂ ਮੈਂ ਅੰਦਰੋਂ ਆਈ ਵਾਪਸ, ਉਦੋਂ ਮੇਰੇ ਦਰਦ ਘਟ ਗਈ ਆ।
ਹਾਂਜੀ। ਅੱਛਾ ਜੀ। ਕਿੰਨਾ ਟਾਈਮ ਲੱਗਾ ਦਰਦ ਮਤਲਬ ਠੀਕ ਹੋਣ ਨੂੰ?
ਕੁਛ ਵੀ ਨਹੀਂ ਟਾਈਮ ਲੱਗਾ।
ਕਿੰਨਾ ਕੁ ਤਾਂ ਵੀ ਦੱਸੋ।
ਟਾਈਮ ਕੁਛ ਵੀ ਨਹੀਂ ਮਤਲਬ ਪੰਜ ਦੋ ਮਿੰਟ ਸਿਰਫ ਲੱਗੇ ਸਾਰੇ।
ਪੰਜ ਮਿੰਟ, ਦੋ ਮਿੰਟ? ਤੇ ਹੁਣ ਬਿਲਕੁਲ ਠੀਕ ਹੋ?
ਹਾਂ, ਹੁਣ ਤੁਰ ਕੇ ਵੇਖੇ ਮੈਂ ਮੈਂ ਸਹੀ ਆ।
ਮਤਲਬ ਸੱਚ ਬੋਲ ਰਹੇ ਨਾ ਤੁਸੀਂ?
ਹਾਂਜੀ, ਸੱਚ ਬੋਲ ਰਹੇ ਆ।
ਝੂਠ ਨਾ ਬੋਲਿਓ ਦਰਬਾਰ।
ਪੀਰਾਂ ਦੇ ਦਰਗਾਹ ਦੇ ਵਿੱਚ ਬਹਿ ਕੇ ਨਹੀਂ ਝੂਠ ਨਹੀਂ ਬੋਲਿਆ ਜਾਂਦਾ। ਮਾਲਕ ਕਿੱਥੇ ਲੇਖਾ ਦੇਵਾਂਗੇ।
ਹਾਂਜੀ, ਚਲੋ ਐ ਨੂੰ ਤੁਰ ਕੇ ਦੇਖੋ ਮਾੜਾ ਜਿਹਾ ਹੁਣ। ਮਤਲਬ ਹੁਣ ਬਿਲਕੁਲ ਸਹੀ ਹੋ ਤੁਸੀਂ, ਠੀਕ ਹੋ?
ਹਾਂਜੀ ਹਾਂਜੀ।
ਧੰਨਵਾਦ ਜੀ।
ਜਕਾਰਾ ਸਾਵਣ ਸਰਕਾਰ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜਕਾਰਾ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਰਾਜਸਥਾਨ ਜ਼ਿਲ੍ਹਾ ਅਲਵਰ ਤੋਂ ਆਇਆ।
ਅੱਛਾ ਜੀ, ਕੀ ਗੱਲਬਾਤ ਸੀ ਤੁਹਾਨੂੰ?
ਮੇਰੇ ਨਸ ਬਲੋਕ ਸੀ, ਦਰਦ ਬੜੀ ਰਹਿੰਦੀ ਸੀ ਮੇਰੇ।
ਅੱਛਾ ਜੀ।
ਦਵਾਈਆਂ ਬੜੀਆਂ ਖਾਧੀਆਂ ਤੇ ਫਾਇਦਾ ਨਹੀਂ ਸੀ ਆਉਂਦਾ।
ਅੱਛਾ ਜੀ, ਇਹ ਕਿੰਨੇ ਕਿੰਨੇ ਸਾਲ ਤੋਂ ਮਤਲਬ ਇਦਾਂ ਸੀ?
ਇਹ ਇਹ ਅੱਠ ਸਾਲ ਹੋ ਗਏ ਮੇਰੇ।
ਅੱਛਾ ਜੀ, ਤੇ ਇੱਥੇ ਮਤਲਬ ਇਸ ਜਗ੍ਹਾ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਮੈਂ YouTube ਤੋਂ ਵੇਖਿਆ ਸੀ।
ਅੱਛਾ ਜੀ। ਤੇ ਕਿੱਦਣ ਆਏ, ਕ- ਮਤਲਬ ਕਿੰਨਾ ਕੁ ਟਾਈਮ ਲੱਗਾ ਇੱਥੇ ਮਤਲਬ ਠੀਕ ਹੋਣ ਨੂੰ?
YouTube ਤੋਂ ਵੇਖਿਆ। ਮੈਂ ਪਹਿਲੀ ਵਾਰੀ ਕੱਲ੍ਹ ਆਇਆ ਇੱਥੇ।
ਅੱਛਾ, ਕੱਲ੍ਹ ਦੇ ਆਏ ਹੋ।
ਹਾਂਜੀ।
ਤੇ ਮਤਲਬ ਹੁਣ ਬਿਲਕੁਲ ਸਹੀ ਹੋ?
ਮੈਂ ਆ ਕੇ ਹਾਂਜੀ ਯਾਰ, ਠੀਕ ਆ, ਫਰਕ ਹੈ ਮੈਨੂੰ ਬਹੁਤ, ਕਾਫੀ ਫਰਕ ਹੈ ਜੀ।
ਤੇ ਅੱਛਾ, ਅੱਠ ਸਾਲ ਤੋਂ ਹੀ ਪਹਿਲਾਂ ਦਵਾਈਆਂ ਤੋਂ ਖਾਧੀਆਂ?
ਦਵਾਈਆਂ ਖਾਧੀਆਂ ਸੀ, ਦਵਾਈਆਂ ਖਾਂਦਾ ਰਹਿੰਦਾ ਹਾਂ, ਠੀਕ ਰਹਿੰਦਾ ਹਾਂ।
ਅੱਛਾ ਜੀ।
ਫਿਰ ਛੱਡ ਦਿੰਦਾ, ਫਿਰ ਉਹੀ ਕੰਮ ਹੋ ਜਾਂਦਾ ਸੀ।
ਅੱਛਾ, ਇੱਥੇ ਆਣ ਕੇ ਮਤਲਬ ਕੀ ਕੀਤਾ ਤੁਸੀਂ?
ਇੱਥੇ ਆ ਕੇ ਮੈਂ ਇਸ਼ਨਾਨ ਕੀਤਾ ਤੇ ਦਰਬਾਰ 'ਚ ਹਾਜ਼ਰੀ ਭਰੀ ਆ।
ਅੱਛਾ ਜੀ। ਅੱਛਾ ਜੀ।
ਤੇ ਕੱਲ੍ਹ ਦਾ ਹੀ ਮੈਨੂੰ ਬੜਾ ਫਰਕ ਆ।
ਤੇ ਹੁਣ ਮਤਲਬ ਬਿਲਕੁਲ ਸਹੀ ਹੋ ਤੁਸੀਂ?
ਹਾਂਜੀ, ਹੁਣ ਮੈਂ ਬਿਲਕੁਲ ਕੋਈ ਦਰਦ ਨਹੀਂ ਹੈਗੀ ਇਸ ਟਾਈਮ ਮੇਰੇ।
ਮਾੜਾ ਤੁਰ ਕੇ ਦਿਖਾਓ ਨਾ, ਦੇਖੋ ਤੁਰ ਕੇ ਮਤਲਬ ਠੀਕ ਹੋ ਤੁਸੀਂ? ਬੈਠ ਕੇ ਦੇਖੋ। ਹਾਂਜੀ, ਦੇਖੋ ਜਰਾ, ਬੈਠੋ ਥੱਲੇ ਨੂੰ, ਬਹਿ ਕੇ ਦੇਖੋ, ਮਤਲਬ ਸਹੀ ਹੋ? ਹਾਂਜੀ, ਹੁਣ ਬਿਲਕੁਲ ਸਹੀ ਲੱਗਦੇ ਤੁਹਾਨੂੰ?
ਹਾਂਜੀ, ਠੀਕ ਹੈ, ਮੈਂ ਆਪਣੇ ਆਪ ਨੂੰ ਫਿੱਟ ਸਮਝਦਾ।
ਠੀਕ ਆ ਜੀ, ਧੰਨਵਾਦ ਜੀ। ਕਿੱਥੋਂ ਆਏ ਭਾਜੀ?
ਭੋਮੇ ਬੋਝੇ ਤੋਂ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਕੀ ਗੱਲਬਾਤ ਸੀ ਤੁਹਾਨੂੰ?
ਮੇਰੀ ਸੱਸ ਨਹੀਂ ਸੀ ਠੀਕ ਤੇ ਸੱਸ ਦੇ ਮਤਲਬ ਸਰੀਰ ਬਹੁਤ ਦੁਖਦਾ ਸੀ, ਲੱਤਾਂ ਵੀ ਦਰਦ ਕਰਦੀਆਂ ਸੀ ਤੇ ਉਹ ਬਿਲਕੁਲ ਠੀਕ ਵਾ।
ਅੱਛਾ ਜੀ। ਅੱਛਾ ਜੀ। ਅੱਛਾ, ਤੁਹਾਨੂੰ ਕੀ ਗੱਲ ਸੀ?
ਤੇ ਮੇਰੇ ਪਥਰੀਆਂ ਨਿਕਲੀਆਂ ਸੀ ਤੇ ਮੈਂ ਅਲਟਰਾਸਾਊਂਡ ਕਰਾਈ ਆ ਤੇ ਅਲਟਰਾਸਾਊਂਡ ਦੇ ਵਿੱਚ ਬਾਥਰੂਮ ਰਾਹੀਂ ਬਾਹਰ ਨਿਕਲ ਗਈਆਂ ਪੱਥਰੀਆਂ।
ਅੱਛਾ ਜੀ। ਕਿੰਨੇ ਕਿੰਨੇ ਦਿਨਾਂ ਦੇ ਵਿੱਚ ਜਿਹੜੀ ਪੱਥਰੀ ਨਿਕਲੀ ਆ ਤੁਸੀਂ ਮਤਲਬ?
ਇਹ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਨਿਕਲ ਗਈਆਂ ਜੀ।
ਅੱਛਾ, ਜਦੋਂ ਆਏ ਤੁਸੀਂ ਉਸ ਤੋਂ ਤਿੰਨ ਦਿਨ ਬਾਅਦ?
ਹਾਂਜੀ।
ਅੱਛਾ, ਬਾਅਦ 'ਚ ਤੁਸੀਂ ਕਰਾਈ ਸਕੈਨਿੰਗ ਕਰਵਾਈ ਜਿਹੜੀ?
ਹਾਂਜੀ ਹਾਂਜੀ।
ਅੱਛਾ।
ਤੇ ਹੁਣ ਬਿਲਕੁਲ ਠੀਕ ਆ ਮੈਂ।
ਤੇ ਹੁਣ ਮਤਲਬ ਸਹੀ ਹੋ?
ਹਾਂਜੀ।
ਤੇ ਦਵਾਈ ਦਵਾਈ ਪਹਿਲਾਂ ਖਾਧੀ ਨਹੀਂ ਪੱਥਰੀ ਦੀ?
ਨਹੀਂ, ਦਵਾਈ ਨਹੀਂ ਖਾਧੀ ਜੀ।
ਪਹਿਲਾਂ ਪਹਿਲਾਂ ਤੇ ਅਲਟਰਾਸਾਊਂਡ ਕਰਵਾਈ ਜਿੱਦਣ?
ਨਹੀਂ। ਇਹ ਕਰਾਈ ਤਿੰਨ ਚਾਰ ਦਿਨ ਹੀ ਹੋਏ ਆ ਜੀ।
ਅੱਛਾ।
ਹਾਂਜੀ।
ਤੇ ਪੱਥਰੀ ਤੁਹਾਨੂੰ ਪਤਾ ਨਿਕਲ ਗਈ ਉਹ?
ਹਾਂਜੀ, ਪਥਰੀ ਨਿਕਲ।
ਬਿਲਕੁਲ ਸੱਚ ਬੋਲ ਰਹੇ ਨਾ?
ਹਾਂਜੀ। ਤੇ ਜਲ ਪੀਤਾ ਬਾਬਾ ਜੀ ਦਾ ਤੇ ਬੜੀ ਬਾਬਾ ਜੀ ਦੇ ਜਲ ਦੇ ਨਾਲ ਕਿਰਪਾ ਹੋ ਗਈ, ਸਤਸੰਗ ਸੁਣੇ ਆ ਤੇ ਬਹੁਤ।
ਅੱਛਾ ਜੀ। ਅੱਛਾ ਜੀ। ਮਤਲਬ ਜਲ ਪੀਣ ਤੇ ਸਤਸੰਗ ਸੁਣਨ ਦੇ ਨਾਲ ਹੀ ਤੁਹਾਡੀ ਪੱਥਰੀ ਜਿਹੜੀ ਆ?
ਹਾਂਜੀ, ਮਤਲਬ ਰਹਿਮਤ ਹੋ ਗਈ ਆ।
ਅੱਛਾ ਜੀ।
ਅਲਟਰਾਸਾਊਂਡ ਕਰਾਉਣ ਗਿਆ ਸੀ ਤੇ ਜਲ ਪੀ ਕੇ ਗਿਆ ਸੀ ਘਰੋਂ ਤੇ ਉੱਥੇ ਮਾਲਕ ਦੀ ਕਿਰਪਾ ਹੋ ਗਈ ਆ ਤੇ ਬਹੁਤ ਵਧੀਆ ਮਤਲਬ।
ਅੱਛਾ ਜੀ। ਅੱਛਾ, ਹੁਣ ਬਿਲਕੁਲ ਠੀਕ ਸਹੀ ਹੋ ਤੁਸੀਂ?
ਹਾਂ, ਬਿਲਕੁਲ ਸਹੀ, ਹੁਣ ਵੱਖੀ 'ਚ ਪੀੜ ਨਹੀਂ ਹੁੰਦੀ ਮੇਰੇ।
ਅੱਛਾ ਜੀ, ਧੰਨਵਾਦ।
ਹਾਂਜੀ। ਠੀਕ।
ਹਾਂਜੀ, ਕਿੱਥੋਂ ਆਏ ਜੀ?
ਅਸੀਂ ਬਲਿਆਰਾ ਤੋਂ।
ਅੱਛਾ ਜੀ, ਕੀ ਗੱਲਬਾਤ ਸੀ?
ਮੇਰੇ ਗੋਡੇ, ਸਰੀਰ ਬਹੁਤ ਜ਼ਿਆਦਾ ਦੁਖਦਾ।
ਕਿੰਨੇ ਟਾਈਮ ਤੋਂ?
ਇਹਨੂੰ ਹੋ ਹੀ ਗਿਆ ਸਾਲ।
ਅੱਛਾ ਜੀ, ਇਸ ਜਗ੍ਹਾ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਡੀ ਬੇਟੀ ਆਈ ਸੀਗੀ, ਉਹਨਾਂ ਨੇ ਦੱਸਿਆ ਤੇ ਅਸੀਂ ਇੱਥੇ ਆਏ।
ਅੱਛਾ, ਠੀਕ ਆ ਜੀ। ਤੇ ਹੁਣ ਮਤਲਬ ਗੋਡੇ ਕਿੱਦਾਂ, ਮਤਲਬ ਠੀਕ ਹੋ?
ਹੁਣ ਠੀਕ।
ਤੇ ਦਵਾਈਆਂ ਵੀ ਖਾਧੀਆਂ ਤੁਸੀਂ?
ਹਾਂਜੀ, ਬਹੁਤ ਜ਼ਿਆਦਾ।
ਤੇ ਹੁਣ ਬਿਲਕੁਲ ਸਹੀ ਹੋ?
ਹਾਂਜੀ। ਕਿੰਨੇ ਚਿਰ 'ਚ ਠੀਕ ਹੋਏ?
ਕਿੰਨੇ ਕਿੰਨੇ ਟਾਈਮ ਤੋਂ ਮਤਲਬ ਜਿਹੜੇ ਸਹੀ ਨਹੀਂ ਸੀ, ਮਤਲਬ ਠੀਕ ਨਹੀਂ ਸੀ ਤੁਸੀਂ?
ਆਹੀ ਸਾਲ ਹੋ ਗਿਆ ਠੀਕ ਨੂੰ।
ਸਾਲ ਹੋ ਗਿਆ।
ਹਾਂਜੀ।
ਇੱਥੇ ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰੀ ਆਈ।
ਤੇ ਹੁਣ ਬਿਲਕੁਲ ਪਹਿਲੀ ਵਾਰ ਠੀਕ ਹੋ ਗਏ ਹੋ?
ਹਾਂਜੀ ਹਾਂਜੀ ਹਾਂਜੀ, ਪਹਿਲੀ। ਕਿੰਨੇ
ਮਾੜਾ ਤੁਰ ਤੁਰ ਕੇ ਦਿਖਾਓ ਮਾੜਾ ਜਿਹਾ। ਹਾਂਜੀ, ਆ ਜਾਓ ਹੁਣ ਇੱਧਰ ਨੂੰ ਆ ਜਾਓ।
ਟਾਈਮ ਕਿੰਨਾ ਲੱਗਾ?
ਹਾਂਜੀ, ਕਿੰਨਾ ਕਿੰਨਾ ਕੁ ਟਾਈਮ ਲੱਗਾ ਮਤਲਬ ਠੀਕ ਹੋਣ ਨੂੰ ਇੱਥੇ ਤੁਹਾਨੂੰ?
ਇੱਥੇ ਤਾਂ ਬਾਬਾ ਜੀ ਦੀ ਕਿਰਪਾ ਹੋ ਗਈ।
ਨਹੀਂ, ਕਿੰਨਾ ਕੁ ਟਾਈਮ ਤਾਂ ਵੀ ਪੰਜ ਮਿੰਟ, ਦਸ ਮਿੰਟ, ਕਿੰਨਾ?
ਸਕਿੰਟਾਂ ਦਾ ਹਿਸਾਬ ਲਾਓ ਤੁਸੀਂ, ਮਿੰਟ ਦੇ।
ਅੱਛਾ, ਸਕਿੰਟਾਂ 'ਚ ਠੀਕ ਹੋ ਗਏ ਹੋ?
ਹਾਂਜੀ।
ਚਲੋ ਵਧੀਆ ਗੱਲ ਹੈ, ਧੰਨਵਾਦ ਜੀ।
ਹਾਂਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਹਾਂ ਧੀਰਪੁਰ, ਪਿੰਡ ਧੀਰਪੁਰ ਤੋਂ। ਇਹ ਇਹ ਭਲਾ ਥਾਲੀ
ਇਹ ਕਿੱਥੇ ਪੈ ਜਾਂਦਾ?
ਲੱਤ ਤੇਰੀ ਇਹਦੇ ਨਾਲ।
ਸਾਈਡ।
ਅੱਛਾ, ਪਲੱਥਾਂ ਸਾਈਡ ਤੇ। ਕੀ ਗੱਲ ਸੀ ਤੁਹਾਨੂੰ?
ਹਾਂ, ਇਹ ਮੇਰੇ ਤੋਂ ਨਾ ਤੁਰ ਨਹੀਂ ਹੁੰਦਾ ਸੀ ਬਿਲਕੁਲ ਹੀ, ਮੇਰਾ ਸਰੀਰ ਡੇਡੇ ਸੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮਤਲਬ ਇੱਥੇ ਆਇਆਂ ਨੂੰ ਪਹਿਲਾਂ?
ਮਤਲਬ ਕਿ ਮੈਨੂੰ ਮਹੀਨਾ ਕੀ ਹੋ ਗਿਆ, ਸਵਾ ਕੁ ਮਹੀਨਾ ਹੋ ਗਿਆ।
ਅੱਛਾ, ਮਹੀਨਾ ਹੋ ਗਿਆ।
ਹਾਂਜੀ।
ਕਿੰਨੀ ਵਾਰੀ ਆਏ ਤੁਸੀਂ ਮਤਲਬ?
ਮਤਲਬ ਕਿ ਸਵਾ ਕੁ ਮਹੀਨਾ ਹੋ ਗਿਆ ਇੱਥੇ ਆਂਦੇ।
ਅੱਛਾ ਜੀ, ਤੇ ਬਿਲਕੁਲ ਹੁਣ ਠੀਕ ਹੋ ਤੁਸੀਂ?
ਹਾਂਜੀ। ਹਾਂਜੀ, ਬਿਲਕੁਲ ਠੀਕ ਆ, ਬਾਬਾ ਜੀ ਦੀ ਕਿਰਪਾ ਪੂਰੀ।
ਹੁਣ ਠੀਕ ਹੋ ਗਏ ਤੁਸੀਂ?
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਸੀ ਵੈਸੇ ਤੁਹਾਨੂੰ ਵੈਸੇ?
ਗੱਲ ਬਸ ਮੇਰੇ ਤੋਂ ਉੱਠ ਬਹਿ ਨਹੀਂ ਹੁੰਦਾ ਸੀ, ਸਰੀਰ ਮਤਲਬ ਕਿ ਪੂਰਾ ਡੇਡੇ ਸੀ ਮੇਰਾ।
ਤੇ ਦਵਾਈਆਂ ਦਵਾਈਆਂ ਵੀ ਖਾਧੀਆਂ?
ਹਾਂਜੀ, ਦਵਾਈਆਂ ਮੈਨੂੰ ਲੱਗਦੀਆਂ ਨਹੀਂ ਸੀ, ਤੇ ਹੁਣ ਜਦੋਂ ਦੇ ਬਾਬਾ ਜੀ ਦੇ ਦਰ
ਅੱਛਾ, ਕਿੰਨੇ ਕਿੰਨੇ ਕੁ ਮਤਲਬ ਸਾਲ ਤੋਂ ਮਤਲਬ ਸੀਗੇ ਤੁਸੀਂ ਬਿਮਾਰ?
ਮੈਨੂੰ ਮਤਲਬ ਕਿ ਨੌ ਕੁ ਸਾਲ ਹੋ ਗਏ ਸੀ।
ਅੱਛਾ, ਨੌ ਸਾਲ ਹੋ ਗਏ ਜੀ।
ਹਾਂਜੀ।
ਨੌ ਸਾਲ ਦਵਾਈਆਂ ਖਾਧੀਆਂ?
ਹਾਂਜੀ, ਦਵਾਈਆਂ ਖਾਧੀਆਂ, ਜੋ ਮੇਰਾ ਬੇਟਾ ਹੋਇਆ ਸੀ ਉਦੋਂ ਦੀ ਮੈਂ ਬਿਮਾਰ ਹੋ ਗਈ ਸੀ।
ਅੱਛਾ ਜੀ, ਤੇ ਮਤਲਬ ਦਵਾਈਆਂ ਨਾਲ ਫਰਕ ਨਹੀਂ ਪਿਆ ਕੁਛ?
ਹਾਂਜੀ। ਦਵਾਈਆਂ ਨਾਲ ਕੋਈ ਫਰਕ ਨਹੀਂ ਮੈਨੂੰ ਪੈਂਦਾ ਸੀ, ਦਵਾਈ ਖਾ ਲੈਂਦੀ ਸੀ, ਠੀਕ ਹੋ ਜਾਂਦੀ ਸੀ ਮਾੜਾ ਮੋਟਾ।
ਸ਼ੂਗਰ ਵੀ ਹੈ ਨੇ।
ਤੇ ਇਸ ਜਗ੍ਹਾ ਦਾ ਤੁਹਾਨੂੰ ਕਿੱਦਾਂ ਫਿਰ ਦੱਸਿਆ ਕਿੰਨੇ ਕਿੰਨੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਮੇਰੇ ਪਾਪਾ ਜੀ ਨੇ YouTube ਤੇ ਦੇਖੀ, ਕਹਿੰਦਾ ਬਾਬਾ ਜੀ ਦੀ ਖਬਰ, ਤੇ ਇਹ ਮੈਨੂੰ
ਅੱਛਾ ਜੀ।
ਨਹੀਂ, ਘਰ ਦੇ ਆਈ ਬਾਹਰ ਦੁਬਈ, ਸਾਡਾ
ਲੈ ਕੇ ਆਏ।
ਅੱਛਾ ਜੀ,
ਬੇਟਾ, ਉਹਨਾਂ ਵੀਡੀਓ ਭੇਜੀ।
ਤੇ ਹੁਣ ਬਿਲਕੁਲ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ ਠੀਕ ਹੈ, ਬਾਬਾ ਜੀ ਦੀ ਕਿਰਪਾ ਨਾਲ।
ਧੰਨਵਾਦ ਜੀ।
ਧੰਨਵਾਦ।
ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਅਸੀਂ ਭਾਜੀ ਧੂਤਾ ਦੀ ਸੜਕ ਤੋਂ ਆਏ ਜੀ।
ਅੱਛਾ ਜੀ, ਕੀ ਗੱਲਬਾਤ ਸੀਗੀ?
ਭਾਜੀ ਬਿਮਾਰ ਸੀਗੀ, ਡੇਢ ਸਾਲ ਹੋ ਗਿਆ ਸੀਗਾ।
ਅੱਛਾ ਜੀ।
ਡਾਕਟਰਾਂ ਤੇ ਹਰੇਕ ਡਾਕਟਰ ਦੇ ਘੁੰਮ ਲਿਆ ਸੀਗਾ, ਤਾਂ ਫਿਰ ਇੱਥੇ ਆਏ ਆਪਾਂ, ਤਾਂ ਫੇਸਬੁੱਕ ਤੋਂ ਦੇਖਿਆ ਸੀ ਬਾਬਾ ਜੀ ਦਾ। ਤਾਂ ਹੁਣ ਕੱਲ੍ਹ ਦੇ ਆਏ ਆ ਦੂਜੀ, ਕੱਲ੍ਹ ਸ਼ਾਮੀ ਆਏ ਜੀ, ਤਾਂ ਕੱਲ੍ਹ ਦਾ ਬਹੁਤ ਫਰਕ ਆ ਜੀ, ਆਰਾਮ ਆ।
ਅੱਛਾ ਜੀ, ਇਹ ਕਿੱਦਣ ਆਏ ਤੁਸੀਂ ਇੱਥੇ? ਮਤਲਬ ਪਹਿਲੀ ਵਾਰ ਆਏ ਕੱਲ੍ਹ?
ਹਾਂਜੀ, ਕੱਲ੍ਹ ਪਹਿਲੀ ਵਾਰ ਆਏ।
ਤੇ ਹੁਣ ਮਤਲਬ ਕਿੱਦਾਂ, ਮਤਲਬ ਠੀਕ ਠਾਕ ਹੋ? ਕੀ ਗੱਲ ਕੀ ਹੁੰਦੀ ਸੀ, ਮਤਲਬ ਦੱਸੋ ਕੀ ਸੀ?
ਹਾਂਜੀ, ਹੁਣ ਠੀਕ ਆ ਜੀ। ਇਹਨਾਂ ਦੇ ਇਨਫੈਕਸ਼ਨ ਹੋ ਜਾਂਦੀ, ਪੇਟ 'ਚ ਪ੍ਰੋਬਲਮ ਪੈ ਜਾਂਦੀ ਸੀ, ਦਰਦ ਇੰਨੀ ਹੁੰਦੀ ਸੀ ਕਿ ਫਿਰ ਗਲੂਕੋਜ਼ ਪੰਜ ਪੰਜ ਛੇ ਛੇ ਦਿਨ ਲੱਗਦੇ ਸੀਗੇ।
ਅੱਛਾ ਜੀ।
ਹਰੇਕ ਡਾਕਟਰ ਦੇ ਜਾ ਚੁੱਕੇ ਸੀ, ਸਕੈਨ ਵੀ ਕਰਾ ਲਏ, ਵਿੱਚ ਕੁਛ ਨਹੀਂ ਆਉਂਦਾ ਸੀਗਾ ਜੀ।
ਅੱਛਾ ਜੀ, ਤੇ ਇਸ ਦਰਬਾਰ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ। ਅਸੀਂ ਫੇਸਬੁੱਕ 'ਤੇ ਦੇਖਿਆ ਜੀ ਭਾਜੀ।
ਅੱਛਾ ਜੀ, ਤੇ ਹੁਣ ਕਿੰਨੇ ਕਿੰਨੇ ਕੁ ਸਾਲ ਤੋਂ ਹੀ ਮਤਲਬ ਸੀਗੇ, ਮਤਲਬ ਠੀਕ ਨਹੀਂ ਜਿਹੜੇ ਬਿਮਾਰ?
ਹਾਂਜੀ। ਇਹ ਡੇਢ ਦੋ ਸਾਲ ਹੋ ਗਏ ਜੀ ਭਾਜੀ।
ਅੱਛਾ ਜੀ, ਦਵਾਈਆਂ ਖਾਧੀਆਂ ਫਿਰ?
ਹਾਂਜੀ, ਦਵਾਈਆਂ ਬਹੁਤ ਖਾਧੀਆਂ ਜੀ ਭਾਜੀ। ਹਾਂਜੀ।
ਠੀਕ ਹੈ ਜੀ, ਤੇ ਇੱਥੇ ਮਤਲਬ ਆਣ ਕੇ ਮਤਲਬ ਕੀ ਕੀਤਾ, ਮਤਲਬ ਦੱਸੋ।
ਇੱਥੇ ਬਾਬਾ ਜੀ ਤੋਂ ਆਏ ਹਾਂ ਆਪਾਂ, ਬਾਬਾ ਜੀ ਨੇ ਬਸ ਇਹਦਾ ਫਾਂਡਾ ਕੀਤਾ ਤਾਂ ਠੀਕ ਹੋ ਗਈ ਹੈ।
ਅੱਛਾ।
ਇੱਥੇ ਮੱਥਾ ਟੇਕਿਆ ਦਰਬਾਰ ਵਿੱਚ। ਹਾਂਜੀ।
ਅੱਛਾ ਜੀ, ਤੇ ਹੁਣ ਬਿਲਕੁਲ ਠੀਕ ਠਾਕ ਆ ਜੀ?
ਹਾਂਜੀ, ਹੁਣ ਠੀਕ ਆ ਜੀ।
ਇਹਨਾਂ ਨੂੰ ਕਰਾਓ ਮਾੜਾ ਜਿਹਾ ਗੱਲ, ਦੱਸੋ ਤੁਸੀਂ ਤੁਸੀਂ ਆਪ ਦੱਸੋ ਜੀ, ਕੀ ਗੱਲ ਸੀ ਤੁਹਾਨੂੰ?
ਹਾਂਜੀ ਸਰ, ਮੈਂ ਨਾ ਬਹੁਤ ਚਿਰ ਤੋਂ ਬਿਮਾਰ ਸੀ, ਜਿੱਦਾਂ ਡੇਢ ਸਾਲ ਹੋ ਗਿਆ ਮੇਰਾ ਪਿੱਤਾ ਕੱਢਿਆ ਸੀ, ਮੈਨੂੰ ਕੋਈ ਵੀ ਚੀਜ਼ ਪਚਦੀ ਨਹੀਂ ਪਈ ਸੀ। ਜਿੱਦਾਂ ਕੱਲ੍ਹ ਮੈਂ ਬਾਬਾ ਜੀ ਦੇ ਆਈ, ਮੈਨੂੰ ਕਾਫੀ ਫਰਕ ਹੈ।
ਅੱਛਾ ਜੀ, ਹੁਣ ਠੀਕ ਹੋ?
ਹਾਂਜੀ, ਬਿਲਕੁਲ ਠੀਕ ਹੈ। ਮੈਂ ਪਾਣੀ ਵੀ ਪੀਂਦੀ ਸੀ, ਉਹ ਵੀ ਮੇਰੇ ਅੰਦਰ ਜਾ ਕੇ ਲੱਗਦਾ ਸੀ, ਅਲਸਰ ਬਣ ਜਾਂਦੇ ਸੀ ਮੈਨੂੰ, ਇੱਕ ਦਿਨ ਦੇ ਛੇ ਛੇ ਟੀਕੇ ਲੱਗਦੇ ਹੁੰਦੇ ਸੀ।
ਅੱਛਾ ਜੀ,
ਆ ਹੁਣ ਮੈਂ ਬਿਲਕੁਲ ਠੀਕ ਆ ਕੱਲ੍ਹ ਦੀ।
ਠੀਕ ਆ ਜੀ, ਧੰਨਵਾਦ।
ਠੀਕ ਹੈ।